ਸਰ ਕੀ ਹੈ ਜੀ ਮਾਮਲਾ ਪੂਰਾ ਅ ਅੱਜ ਅਸੀਂ ਮਾਨਯੋਗ ਕਿਤਾਬ ਦੇ ਦ੍ਰਿਸ਼ਣ ਦੇਸ਼ੇਟ ਅੱਜ ਅਸੀਂ ਟ੍ਰੈਫਿਕ ਸਟਾਫ ਸਾਡੀ ਪੀਐਸ ਸਟਾਫ ਨਾਲ ਸਾਡੇ ਟ੍ਰੈਪੀਡੀ ਏਸੀਪੀ ਤੇ ਨਾਲ ਸਾਡੇ ਇੰਚਾਰਜ ਅਸੀਂ ਅੱਜ ਇੱਥੇ ਪਹੁੰਚੇ ਆ ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੀਐਪੀ ਦੇ ਚੌਂਕ ਤੋਂ ਲੈ ਕੇ ਪਠਾਨਕੋਟ ਚੌਂਕ ਤੱਕ ਜਿਹੜਾ ਹਾਈਵੇ ਆ ਨਾਲ ਉਹਦੇ ਨਾਲ ਸਲਿੱਪ ਰੋਡ ਜਿਹੜੀ ਹੈਗੀ ਆ ਕੁਝ ਉੱਥੇ ਜਿਹੜੇ ਹੈਗੇ ਮਹੱਲੇ ਜਿਹੜੇ ਹੈਗੇ ਆ ਕਲੋਨੀਆਂ ਤੇ ਹੈਗੀਆਂ ਉਹਨਾਂ ਨੂੰ ਰਸਤਾ ਜਾਂਦਾ ਜੋ ਵੀ ਇੱਥੇ ਕਾਫੀ ਜਿਹੜੀ ਹੈਵੀ ਟਰੱਕ ਜਿਹੜੇ ਔਇਲ ਵਾਲੇ ਟਰੱਕ ਆ ਉਹ ਇੱਥੇ ਟਰੱਕ ਜਿਹੜੇ ਹਾਈਵੇ ਤੇ ਲਾ ਜਾਂਦੇ ਸਲਿਪ ਰੋਡ ਤੇ ਲਾ ਜਾਂਦੇ ਕੁਝ ਮੱਲਿਆਂ ਦੇ ਗਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਵੀ ਰੋਕ ਲੈਂਦੇ ਆ ਜਿਹਦੇ ਕਰਕੇ ਹੀ ਬੜਾ ਟ੍ਰੈਫਿਕ ਹੁੰਦੀ ਆ ਤੇ ਪ੍ਰੋਬਲਮਸ ਆਉਂਦੀ ਆ ਲੋਕਾਂ ਨੂੰ ਤੇ ਅੱਜ ਅਸੀਂ ਇੱਥੇ ਸਪੈਸ ਸਾਰੇ ਚੱਕਰ ਤੋਂ ਆਵਾਸੇ ਆਈ ਸੀਗੇ ਤੇ ਜਿਹੜੇ ਵੀ ਟਰਾਂਸਪੋਰਟ ਜਿਹੜੇ ਵੀ ਟਰੱਕ ਡਰਾਈਵਰ ਸੀ ਉਹਨਾਂ ਨੂੰ ਅੱਜ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਆ ਦੀ ਵੀ ਉਹਨਾਂ ਨੂੰ ਬੇਨਤੀ ਕੀਤੀ ਇੱਥੋਂ ਟਰੱਕ ਜਿਹੜੇ ਮੂਵ ਕੀਤੇ ਜਾਣ ਕਿਉਂਕਿ ਇਸ ਤੇ ਇਹਦੀ ਵਿੱਚ بڑا ਚੀਜ਼ ਨੋਟ ਕਰਨ ਵਾਲੀ ਹੈ ਜਿਹੜੇ ਵੀ ਇੱਥੇ ਕੁਝ ਅਸੀਂ ਟਰੱਕ ਦੇਖੇ ਆ ਜਿਹੜੇ ਔਇਲ ਨਾਲ ਭਰੇ ਹੋਏ ਠੀਕੇ ਹਾਈਵੇ ਤੇ ਖੜੇ ਰੁਕੀ ਹੋਏ ਆ ਤੇ ਜੇ ਮੰਨ ਕੇ ਦੱਪਾ ਨਾ ਕਰੇ ਕੋਈ ਐਕਸੀਡੈਂਟ ਹੋ ਜਾਂਦਾ ਕਿਸੇ ਕਰਨ ਕੋਈ ਟਰੱਕ ਦੇ ਵਿੱਚ ਕੋਈ ਸ਼ਰਾਬਤੀ ਅੰਕਸਰ ਜਾਂ ਕੋਈ ਸ਼ਰਾਤ ਹੋ ਜਾਂਦੀ ਆ ਕਿਸੇ ਟਰੱਕ ਨੂੰ ਕਿਸੇ ਕਰਨ ਅੱਗ ਲੱਗ ਸਕਦੀ ਲੱਗ ਜਾਂਦੀ ਆ ਤੇ ਬੜਾ ਇੱਥੇ ਨੁਕਸਾਨ ਹੋ ਸਕਦਾ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਰਿਕਵੈਸਟ ਵੀ ਕੀਤੀ ਬੇਨਤੀ ਵੀ ਕੀਤੀ ਆ ਕਿ ਆਪਾਂ ਜਿਹੜੇ ਇਥੋਂ ਟਰੱਕ ਮੂਵ ਕੀਤੇ ਜਾਣਾ ਜਿਹੜੀ ਟ੍ਰੈਫਿਕ ਆ ਸੂਪਰ ਟ੍ਰੈਫਿਕ ਵਾਲੇ ਲੋਕਾਂ ਦਾ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ ਤੋ ਸਾਡੀ ਇਹੀ ਕੋਸ਼ਿਸ਼ ਹੈ ਟ੍ਰੈਫਿਕ ਸਟਾਫ ਦੀ ਕਿ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਸ਼ਹਿਰ ਨੂੰ ਜਿਹੜਾ ਸਮੂਥ ਰੱਖਣਾ ਕਿਤੇ ਕੋਈ ਜਾਮ ਜਾਂ ਕੋਈ ਟ੍ਰੈਫਿਕ ਇਹਦਾ ਨਾ ਜਾਮ ਕਰਵਾਈਏ ਤੇ ਸਮੂਥ ਰੱਖੀਏ ਸਰ ਕੀ ਹੈ ਜੀ ਮਾਮਲਾ ਪੂਰਾ ਅ ਅੱਜ ਅਸੀਂ ਮਾਨਯੋਗ ਸਟਾਫ ਦੇ ਡਿਪਟੀ ਸ਼ਿਫਟ ਅੱਜ ਅਸੀਂ ਟ੍ਰੈਫਿਕ ਸਟਾਫ ਸਾਡੀ ਪੀਸ ਸਟਾਫ ਨਾਲ ਸਾਡੇ ਟ੍ਰੈਫੀ ਦੇ ਏਸੀਪੀ ਦੇ ਨਾਲ ਸਾਡੇ ਇੰਚਾਰਜ ਅਸੀਂ ਅੱਜ ਇੱਥੇ ਪਹੁੰਚੇ ਆਂ ਜੋ ਕਿ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਪੀਏਜੀ ਦੇ ਚੌਂਕ ਤੋਂ ਲੈ ਕੇ ਪਠਾਨਕੋਟ ਚੌਂਕ ਤੱਕ ਜਿਹੜਾ ਹਾਈਵੇ ਆ ਨਾਲ ਉਹਦੇ ਨਾਲ ਸਲਿੱਪ ਰੋਡ ਜਿਹੜੀ ਹੈਗੀ ਆ ਕੁਝ ਉੱਥੇ ਜਿਹੜੇ ਹੈਗੇ ਮਹੱਲੇ ਜਿਹੜੇ ਹੈਗੇ ਆ ਕਲੋਨੀਆਂਜ਼ ਹੈਗੀਆਂ ਉਹਨਾਂ ਨੂੰ ਰਸਤਾ ਜਾਂਦਾ ਜੋ ਕਿ ਇੱਥੇ ਕਾਫੀ ਜਿਹੜੀ ਹੈਵੀ ਟਰੱਕ ਜਿਹੜੇ ਔਇਲ ਵਾਲੇ ਟਰੱਕ ਆ ਉਹ ਇੱਥੇ ਟਰੱਕ ਜਿਹੜੇ ਹਾਈਵੇ ਤੇ ਲਾ ਜਾਂਦੇ ਸਲਿੱਪ ਰੋਡ ਤੇ ਲਾ ਜਾਂਦੇ ਕੁਝ ਮਹੱਲਿਆਂ ਦੇ ਗਲੀਆਂ ਜਿਹੜੀਆਂ ਉਹਨਾਂ ਦੇ ਵਿੱਚ ਵੀ ਰੋਕ ਲੈਂਦੇ ਆ ਜਿਹਦੇ ਕਰਕੇ ਹੀ ਬੜਾ ਟ੍ਰੈਫਿਕ ਹੁੰਦੀ ਆ ਤੇ ਪ੍ਰੋਬਲਮਸ ਆਉਂਦੀ ਆ ਲੋਕਾਂ ਨੂੰ ਤੇ ਅੱਜ ਅਸੀਂ ਇੱਥੇ ਸਪੈਸ ਤੋਂ ਸਾਰੇ ਜੱਗਤਾਂ ਤੋਂ ਆ Pase ਆਈ ਸੀਗੇ ਤੇ ਜਿਹੜੇ ਵੀ ਟਰਾਂਸਪੋਰਟ ਜਿਹੜੇ ਵੀ ਡਰਾਈਵਰ ਸੀ ਉਹਨਾਂ ਨੂੰ ਅੱਜ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਅੱਜ ਵੀ ਉਹਨਾਂ ਨੂੰ ਬੇਨਤੀ ਕੀਤੀ ਇਥੋਂ ਟਰੱਕ ਜਿਹੜੇ ਮੂਵ ਕੀਤੇ ਜਾਣ ਕਿਉਂਕਿ ਇਸ ਤੇ ਜਿਹਦੀ ਵਿੱਚ ਪੜਾ ਚੀਜ਼ ਨੋਟ ਕਰਨ ਵਾਲੀ ਹੈ ਜਿਹੜੇ ਵੀ ਇੱਥੇ ਕੋਸ਼ਾਂ ਸੀ ਟਰੱਕ ਦੇਖੇ ਆ ਜਿਹੜੇ ਔਇਲ ਨਾਲ ਭਰੇ ਹੋਏ ଥିਗੇ ਹਾਈਵੇ ਤੇ ਖੜੇ ਰੁਕੇ ਹੋਏ ਆ ਇਹ ਜੇ ਮੰਨ ਕੇ ਰੱਬ ਨਾ ਕਰੇ ਕਿ ਐਕਸੀਡੈਂਟ ਹੋ ਜਾਂਦਾ ਕਿਸੇ ਕਰਨ ਕੋਈ ਟਰੱਕ ਦੇ ਵਿੱਚ ਕੋਈ ਸ਼ਰਾਬਤੀ ਅੰਕਸਰ ਜਾਂ ਕੋਈ ਸ਼ਰਾਬਤ ਹੋ ਜਾਂਦੀ ਆ ਕਿਸੇ ਟਰੱਕ ਨੂੰ ਕਿਸੇ ਕਰਨ ਅੱਗ ਲੱਗ ਸਕਦੀ ਲੱਗ ਜਾਂਦੀ ਆ ਤੇ ਬੜਾ ਇੱਥੇ ਨੁਕਸਾਨ ਹੋ ਸਕਦਾ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਰਿਕਵੈਸਟ ਵੀ ਕੀਤੀ ਬੇਨਤੀ ਵੀ ਕੀਤੀ ਆ ਕਿ ਆਪਾਂ ਜਿਹੜੇ ਇਥੋਂ ਟਰੱਕ ਮੂਵ ਕੀਤੇ ਜਾਣਾ ਜਿਹੜੀ ਟ੍ਰੈਫਿਕ ਆ ਸਬੂਤ ਟ੍ਰੈਫਿਕ ਚਲੇ ਲੋਕਾਂ ਦਾ ਪਰਚੰਤ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ ਸੋ ਸਾਡੀ ਇਹੀ ਕੋਸ਼ਿਸ਼ ਹੈ ਟ੍ਰੈਫਿਕ ਸਟਾਫ ਦੀ ਕਿ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਸ਼ਹਿਰ ਨੂੰ ਜਿਹੜਾ ਸਮੂਤ ਰੱਖਣਾ ਕਿਤੇ ਕੋਈ ਜਾਮ ਜਾਂ ਕੋਈ ਟ੍ਰੈਫਿਕ ਇਹਦਾ ਨਾ ਹੀ ਨੂੰ ਹਟ ਕਰਨਾਰੀ ਹੈ ਜਿਹੜੇ ਵੀ ਇੱਥੇ ਕੋਸ਼ ਅਸੀਂ ਟਰੱਕ ਦੇਖੇ ਆ ਜਿਹੜੇ ਆਇਲ ਨਾਲ ਭਰੇ ਹੋਏ ਠੀਕੇ ਹਾਈਵੇ ਤੇ ਖੜੇ ਰੁਕੇ ਹੋਏ ਆ ਤੇ ਜੇ ਮੰਨ ਕੇ ਰੱਬ ਨਾ ਕਰੇ ਕੋਈ ਐਕਸੀਡੈਂਟ ਹੋ ਜਾਂਦਾ ਕਿਸੇ ਕਰਨ ਕੋਈ ਟਰੱਕ ਦੇ ਵਿੱਚ ਕੋਈ ਸ਼ਰਾਰਤੀ ਅੰਕੜਾ ਜਾਂ ਕੋਈ ਸ਼ਰਾਰਤ ਹੋ ਜਾਂਦੀ ਆ ਕਿਸੇ ਟਰੱਕ ਨੂੰ ਕਿਸੇ ਕਰਨ ਅੱਗ ਲੱਗ ਸਕਦੀ ਲੱਗ ਜਾਂਦੀ ਆ ਇਹ ਬੜਾ ਇੱਥੇ ਨੁਕਸਾਨ ਹੋ ਸਕਦਾ ਇਸ ਕਰਕੇ ਅਸੀਂ ਇਹਨਾਂ ਨੂੰ ਇੱਕ ਰਿਕਵੈਸਟ ਵੀ ਕੀਤੀ ਬੇਨਤੀ ਵੀ ਕੀਤੀ ਆ ਕਿ ਆਪਾਂ ਜਿਹੜੇ ਇਥੋਂ ਟਰੱਕ ਮੂਵ ਕੀਤੇ ਜਾਣਾ ਦੀ ਟ੍ਰੈਫਿਕ ਦਾ ਸਕੂਲ ਤੇ ਟ੍ਰੈਫਿਕ ਜੰਦੇ ਲੋਕਲ ਦਾ ਬਖਸ਼ਤਾ ਟ੍ਰੈਫਿਕ ਦਾ ਸਾਹਮਣਾ ਨਾ ਕਰਨਾ ਪਵੇ ਤੋਂ ਸਾਡੀ ਇਹ ਕੋਸ਼ਿਸ਼ ਹੈ ਟ੍ਰੈਫਿਕ ਸਟਾਫ ਦੀ ਕਿ ਅਸੀਂ ਜਿਹੜਾ ਹੈਗਾ ਪੂਰੇ ਜਲੰਧਰ ਸ਼ਹਿਰ ਨੂੰ ਜਿਹੜਾ ਸਮੂਥ ਰੱਖਣਾ ਕਿਤੇ ਕੋਈ ਜਾਮ ਜਾਂ ਕੋਈ ਟ੍ਰੈਫਿਕ ਇਹਦਾ ਨਾ ਜਾਮ ਕਰਾਈਏ ਤੇ ਸਮੂਥ ਰੱਖੀਏ